ਕੋਰੋਨਾ ਵਾਇਰਸ ਮਹਾਮਾਰੀ ਤੇ ਪਿਛਲੇ ਦਿਨੀ ਲਾਗੂ ਰਹੇ ਲਾਕਡਾਊਨ ਤੋਂ ਹੁਣ ਤੱਕ ਲਗਾਤਾਰ ਸੇਵਾਵਾਂ ਨਿਭਾ ਰਹੇ ਹੈਲਥ ਵਿਭਾਗ ਤੋਂ ਡਾਕਟਰਾਂ ਤੇ ਹੋਰ ਹੈਲਥ ਵਰਕਰਾਂ ਨੂੰ ਹਰ ਵਰਗ ਸੈਲੂਟ ਕਰ ਰਿਹਾ ਹੈ। ਇਸੇ ਤਰ੍ਹਾਂ ਰੋਟਰੀ ਕਲੱਬ ਨਾਭਾ ਵੱਲੋਂ ਨਿਵੇਕਲਾ ਉਪਰਾਲਾ ਕਰਦੇ ਹੋਏ, ਸਮਾਜਿਕ ਦੂਰੀ ਦੀ ਪਾਲਣਾ ਕਰਦੇ ਹੋਏ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਦਲਵੀਰ ਕੌਰ ਨੂੰ ਕੋਰੋਨਾ ਪੋਜ਼ਿਟਿਵ ਮਰੀਜ਼ ਦੇ ਇਲਾਜ ਲਈ ਇੱਕ ਵੈਂਟੀਲੇਟਰ, ਦੋ ਇਨਫਰਾਰੈਡ ਥਰਮਾਮੀਟਰ, 30 ਪੀਪੀਈ ਕਿੱਟਾਂ, 1500 ਮਾਸਕ, ਗਲਵਜ਼ ਅਤੇ ਹੋਰ ਵੀ ਉਪਕਰਨ ਭੇਂਟ ਕੀਤੇ ਗਏ।
ਅੱਜ ਪੰਜਾਬ ਦੇ ਵਿੱਚ ਜਿੱਥੇ ਇਸ ਬਿਮਾਰੀ ਨੂੰ ਲੜਨ 'ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਨੇ ਹਿੰਦੁਸਤਾਨ 'ਚ ਸਭ ਤੋਂ ਪਹਿਲਾਂ ਲੀਡ ਲਈ ਹੈ, ਔਰ ਉੱਥੇ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਦਾ ਵੀ ਬਹੁਤ ਵੱਡਾ ਹੱਥ ਹੈ ਕਿ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ। ਜਿਵੇਂ ਅੱਜ ਕਲੱਬ ਨੇ, ਰੋਟਰੀ ਕਲੱਬ ਆ ਜਿੱਥੇ ਆਇਆ ਮੈਂ, ਡਾਕਟਰ ਸਾਹਿਬਾਨ ਦਾ ਸਨਮਾਨ ਕੀਤਾ ਗਿਆ ਔਰ ਕਲੱਬ ਨੇ 3-4 ਲੱਖ ਰੁਪਏ ਦਾ ਵੈਂਟੀਲੇਟਰ ਜੀ, ਹੋਰ ਸਾਰਾ ਸਮਾਨ ਜੋ ਇਸ ਬਿਮਾਰੀ ਨਾਲ ਚਾਹੀਦਾ ਹੈ ਉਹ ਦਿੱਤਾ ਹੈ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਅੱਜ ਲੱਗੇ ਹੋਏ ਨੇ ਕਿ ਇਸ ਬਿਮਾਰੀ ਨੂੰ ਜਿੱਤਣਾ ਹੈ। ਜੋ ਕੈਪਟਨ ਅਮਰਿੰਦਰ ਸਿੰਘ ਦੀ ਸੋਚ ਹੈ, ਜੋ ਅੱਜ ਪੂਰੀ ਦੁਨੀਆ ਫਾਲੋ ਕਰ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਵੀ, ਜੋ ਕੈਪਟਨ ਅਮਰਿੰਦਰ ਸਿੰਘ ਸੀਰੀਅਸ, ਅੱਜ ਸਾਰੇ ਸੀਰੀਅਸ ਨੇ।
ਇਹ ਅੱਜ PPE Kits, ventilator, mask ਤੇ ਜੋ ਵੀ ਹੋਰ ਲੋੜੀਂਦਾ ਇਨਫਰਾਮੀਟਰ, ਕਾਫੀ ਸਮਾਨ ਹੈ ਜੋ ਕਿ ਮਤਲਬ ਅੱਜ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਦਲਵੀਰ ਕੌਰ ਐਸਐਮਓ Nabha ਨੂੰ ਹੈਂਡਓਵਰ ਕੀਤਾ ਗਿਆ। ਸਾਰੇ ਰੋਟਰੀ ਕਲੱਬ ਦੇ ਸੀਨੀਅਰ ਮੈਂਬਰ ਸਾਹਿਬਾਨ ਤੇ ਸਾਰੇ ਹੀ ਕਲੱਬ ਮੈਂਬਰ ਸਾਹਿਬਾਨ ਹਾਜ਼ਰ ਸਨ। ਤੇ ਰੋਟਰੀ ਪਹਿਲਾਂ ਵੀ ਜੋ ਸਮਾਜਿਕ, ਜਿਸ ਤਰ੍ਹਾਂ ਕਿ ਪੋਲੀਓ ਦਾ ਪਹਿਲਾਂ ਖਾਤਮਾ ਹੈਲਥ ਵਾਸਤੇ ਤੇ ਆਪਣਾ ਐਜੂਕੇਸ਼ਨ ਵਾਸਤੇ ਅਵੇਅਰ ਰਹਿੰਦੀ ਹੈ, ਉਸ ਦੇ ਤਹਿਤ, ਉਸੀ ਲੜੀ ਦੇ ਤਹਿਤ ਅੱਜ ਇਹ ਸਮਾਨ ਦਿੱਤਾ ਗਿਆ।
ਸਾਡੇ ਹਸਪੀਟਲ ਦੇ ਵਿੱਚ ਵੈਂਟੀਲੇਟਰ, PPE Kits, mask ਅਤੇ ਥਰਮਾਮੀਟਰ ਜਿਹੜੇ ਸਾਨੂੰ ਡੋਨੇਟ ਕੀਤੇ ਆ, ਜੋ ਕਿ ਅਸੀਂ ਹੁਣ ਆਈਸੋਲੇਸ਼ਨ ਵਾਰਡ ਜਿਹੜਾ ਹੈਗਾ, ਹੋ ਸਕਦਾ ਸਾਨੂੰ ਜਲਦੀ ਹੀ ਸ਼ੁਰੂ ਕਰਨਾ ਪਏਗਾ ਤੇ ਉਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਇਹਨਾਂ ਦੀ ਜ਼ਰੂਰਤ ਸੀ। ਇਹਨਾਂ ਨੇ ਸਾਨੂੰ ਉਪਲਬਧ ਕੀਤੇ, ਸਾਨੂੰ ਇਹ ਕਾਫੀ ਯੂਜ਼ਫੁਲ ਹੋਣਗੇ ਅੱਗੇ ਟਾਈਮ ਆਉਣ ਵਾਸਤੇ। ਤੇ ਅੱਗੇ ਅਦਰਵਾਈਜ਼ ਵੀ ਰੋਟਰੀ ਕਲੱਬ Nabha ਵਾਲੇ ਜਿਹੜੇ ਹੈਗੇ ਆ, ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ। ਬਲੱਡ ਡੋਨੇਸ਼ਨਸ ਕੈਂਪ ਵੀ ਲਗਵਾਉਂਦੇ, ਆਈ ਕੈਂਪ ਵਗੈਰਾ ਵੀ ਲਗਵਾਉਂਦੇ ਆ ਤੇ ਇਹ ਸਾਡੇ ਨਾਲ ਹਮੇਸ਼ਾ ਹੀ ਸਹਿਯੋਗ ਦਿੰਦੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਇਹੀ ਅੱਗੇ ਤੋਂ ਵੀ ਉਮੀਦ ਕਰਦੀ ਹਾਂ, ਅਸੀਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜਾ ਹੈਗਾ ਮਿਸ਼ਨ ਫਤਿਹ ਆ ਅਗੇਂਸਟ ਕੋਵਿਡ-19 ਦੇ ਅਗੇਂਸਟ ਸਾਡੀ ਵਾਰ ਜਿਹੜੀ ਹੈਗੀ ਆ, ਉਹਦੇ ਤੇ ਅਸੀਂ ਜ਼ਰੂਰ ਜ਼ਰੂਰ ਜਿੱਤ ਪ੍ਰਾਪਤ ਕਰਾਂਗੇ। Thank you.
PPE ਕਿਟਾਂ, ਵੈਂਟੀਲੇਟਰ, ਫੇਸ ਮਾਸਕ, ਇਹ ਸਾਰੇ ਸਿਵਲ ਹਸਪੀਟਲ Nabha ਨੂੰ ਸਮਰਪਿਤ ਕੀਤੇ ਨੇ। ਰੋਟਰੀ ਕਲੱਬ ਵੱਲੋਂ ਸ਼੍ਰੀ ਰਜਨੀਸ਼ ਕੁਮਾਰ ਮਿੱਤਲ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਇਹ ਸਾਰਾ ਸਮਾਨ ਅੱਜ ਐਸਐਮਓ ਸਾਹਿਬ ਨੂੰ ਸਪੁਰਦ ਕੀਤਾ ਹੈ ਵੀ ਤਾਂ ਕਿ ਉਹ ਆਪਣਾ ਵੱਧ ਤੋਂ ਵੱਧ ਇਸ ਦੀ ਉਹ ਕਰ ਸਕਣ।
ਇਹ ਇੰਟਰਨੈਸ਼ਨਲ ਲੈਵਲ ਤੇ ਸਾਡਾ ਫੰਕਸ਼ਨ ਚੱਲ ਰਿਹਾ ਹੈ, ਜਿੱਥੇ ਵੀ ਸਾਡੇ ਕਲੱਬ ਨੇ, ਜਿੰਨੇ ਵੀ ਹਿੰਦੁਸਤਾਨ 'ਚ ਕਲੱਬ ਨੇ, ਰੋਟਰੀ ਕਲੱਬ ਨੇ, ਸਾਰਿਆਂ 'ਚ ਪੀਪੀਈ ਕਿਟਾਂ, ਵੈਂਟੀਲੇਟਰ, ਮਾਸਕ ਐਂਡ ਗਲਵਸ ਸਾਰੇ ਜਗ੍ਹਾ ਵੰਡੇ ਗਏ ਨੇ। ਅੱਜ ਇੱਥੇ ਨਾਭੇ ਵੀ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ ਕਿ ਅਸੀਂ ਆਪਣੇ ਹਸਪਤਾਲ 'ਚ ਵੀ ਨਾਭੇ ਇਹ ਉਪਰਾਲਾ ਕਰੀਏ। ਅੱਜ ਜਿਹੜੇ ਮਾਸਕ ਆ, ਪੀਪੀਈ ਕਿੱਟਾਂ ਵਗੈਰਾ ਵੰਡੀਆਂ ਨੇ, ਇਹ ਅੱਗੇ ਆਉਣ ਵਾਲੇ ਜਿਹੜੀ ਪਬਲਿਕ ਚੱਲ ਰਿਹਾ ਮਹਾਮਾਰੀ, ਉਹ 'ਚ ਕੰਮ ਆਉਣਗੀਆਂ। ਧੰਨਵਾਦ।
ਅੱਜ ਸਿਵਲ ਹਸਪੀਟਲ ਦਿੱਤਾ ਤੇ ਇਹ ਸਿਰਫ ਦਿੱਤਾ ਨਹੀਂ ਹੈ, ਇਹ ਅਸੀਂ ਚਾਹੁੰਦੇ ਹਾਂ ਵੀ ਯੂਜ਼ ਹੋਵੇ, ਹਰ ਇੱਕ ਬੰਦੇ ਦੇ ਲੱਗੇ। ਜਿਹਨੂੰ ਮਾਸਕ ਦੀ ਲੋੜ ਹੈ ਉਹਨੂੰ ਮਾਸਕ ਦੀ, ਜਿਹਨੂੰ ਪੀਪੀਈ ਕਿੱਟਾਂ ਦੀ ਲੋੜ ਹੈ ਪੀਪੀਈ ਕਿੱਟ ਪ੍ਰੋਵਾਈਡ ਕੀਤੀਆਂ ਜਾਣ, ਤਾਂ ਕਿ ਸੁਸਾਇਟੀ ਜਿਹੜਾ ਕੋਵਿਡ-19 ਫੈਲਣ ਤੋਂ ਰੋਕਿਆ ਜਾ ਸਕੇ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.